ਊਟੈ ਊਟ ਆਵੇ ਸੈ ਕੋਸਾ, ਤਿਸ ਪਾਛੇ ਬਛਰੇ ਚਰਿਆ। ਤਿਨ ਕਵਣ ਖਲਾਵੇ ਕਵਣ ਚੁਗਾਵੇ, ਮਨ ਮੈਂ ਸਿਮਰਨ ਕਰਿਆ। ਸਭ ਨਿਧਾਨ ਦਸ ਅਸ਼ਟ ਸਿਧਾਨ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ 'ਤੇ। ਮੈਂ ਠੀਕ ਠਾਕ ਹਾਂ, I hope ਕਿ ਤੁਸੀਂ ਵੀ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਵੀਡੀਓ ਗਰਮੀਆਂ 'ਚ ਖਾਣ ਵਾਲੀ ਪੰਜੀਰੀ ਤੇ ਨਾਲੇ ਦਿਮਾਗ ਦੇ ਵਾਸਤੇ। ਜਿਵੇਂ ਹੁਣ ਪਤਾ ਅੱਜ ਕੱਲ੍ਹ ਬੱਚੇ ਪੜ੍ਹਦੇ ਆ, ਉਹਨਾਂ ਵਾਸਤੇ ਡਰਾਈ ਫਰੂਟ। ਤੇ ਵੈਸੇ ਤਾਂ ਬੱਚੇ ਬਦਾਮ ਬਦੂਮ ਵੈਸੇ ਆਪਾਂ ਭਿਉਂਦੇ ਫਿਰ ਵੀ ਨਹੀਂ ਖਾਂਦੇ, ਜੇ ਕਹਿ ਵੀ ਦਈਏ ਤਾਂ ਕਹਿ ਦੇਣਗੇ ਛਿੱਲ ਕੇ ਦਿਓ। ਹੁਣ ਆਪਣੇ ਕੋਲ ਵੀ ਇੰਨਾ ਟਾਈਮ ਨਹੀਂ ਹੁੰਦਾ ਗਾ, ਅਤੇ ਇਸ ਕਰਕੇ ਆਪਾਂ ਸਾਰੀਆਂ ਚੀਜ਼ਾਂ ਇਕੱਠੀਆਂ ਰਲਾ ਕੇ, ਅਤੇ ਮੈਂ ਹੁਣੇ ਆਪਣੀ ਬੇਟੀ ਵਾਸਤੇ ਬਣਾਉਣ ਲੱਗੀ ਸੀ, ਮੈਂ ਕਿਹਾ ਚਲੋ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਅੱਗੇ ਵੀ ਮੈਂ ਬਣਾਉਂਦੀ ਹੁੰਦੀ ਹਾਂ ਇਹ ਗਰਮੀਆਂ ਵਿੱਚ, ਸਰਦੀਆਂ ਵਿੱਚ ਕੁਛ ਜ਼ਿਆਦਾ ਸਮਾਨ ਪਾ ਲੈਂਦੇ ਆਪਾਂ, ਅਤੇ ਗਰਮੀਆਂ ਵਾਲੀ ਪੰਜੀਰੀ ਆ। ਅਤੇ ਇਹ ਆਪਾਂ ਬਣਾਵਾਂਗੇ ਬੇਸਣ 'ਚ, ਕਿਉਂਕਿ ਤੁਹਾਨੂੰ ਪਤਾ ਨਾਲ ਬੇਸਣ ਠੰਡਾ ਹੁੰਦਾ, ਛੋਲਿਆਂ ਦਾ ਹੁੰਦਾ ਨਾਲ ਵੈਸੇ ਵੀ। ਅਤੇ ਨਾਲ ਇਹਦੇ ਵਿੱਚ ਆਪਾਂ ਪਾਵਾਂਗੇ ਸ਼ੱਕਰ ਅਤੇ ਮਖਾਣੇ ਆ, ਕਾਜੂ, ਬਦਾਮ ਅਤੇ ਅਖਰੋਟ ਆ ਅਤੇ ਖਸਖਸ ਆ ਅਤੇ ਮਗਜ਼ ਆ। ਅਤੇ ਇਹ ਆਪਾਂ ਲਿਆ ਅੱਧਾ ਕਿੱਲੋ ਬੇਸਣ ਅਤੇ ਬਾਕੀ ਸਾਰੀਆਂ ਚੀਜ਼ਾਂ ਆਪਣੀਆਂ ਦੋ ਦੋ ਸੌ ਗ੍ਰਾਮ। ਅਤੇ ਆਪਾਂ ਕੰਡੇ 'ਤੇ ਸਾਰਾ ਮਿਣ ਕੇ ਆਪਾਂ ਰੱਖ ਲਿਆ ਸਮਾਨ। ਅਤੇ ਹੁਣ ਆਪਾਂ ਬਣਾਉਂਦੇ ਪੰਜੀਰੀ, ਅਤੇ ਇਹਦੇ ਵਿੱਚ ਆਪਾਂ ਪਾਵਾਂਗੇ ਸ਼ੱਕਰ, ਕਿਉਂਕਿ ਸ਼ੱਕਰ ਵੀ ਠੰਡੀ ਹੁੰਦੀ ਆ। ਹੁਣ ਜੀ ਆਪਾਂ ਸਾਰੀਆਂ ਚੀਜ਼ਾਂ ਇੱਕ ਇੱਕ ਕਰਕੇ ਭੁੰਨ ਲਾਂਗੇ। ਸਭ ਤੋਂ ਪਹਿਲਾਂ ਮੈਂ ਮਖਾਣੇ ਪਾ ਲਏ ਕੜਾਹੀ 'ਚ, ਅਤੇ ਇਹਨਾਂ ਨੂੰ ਆਪਾਂ ਭੁੰਨ ਕੇ ਸੇਕ ਲਵਾ ਕੇ ਅਤੇ ਫਿਰ ਇਹਨਾਂ ਨੂੰ ਕੱਢ ਲਾਂਗੇ। ਫਿਰ ਇੱਕ ਇੱਕ ਕਰਕੇ ਸਾਰੀ ਚੀਜ਼ ਭੁੰਨ ਲਾਂਗੇ ਆਪਾਂ। ਆਪਾਂ ਨੂੰ ਗੈਸ ਸਿਮ 'ਤੇ ਕਰਤਾ। ਹੁਣ ਆਪਾਂ ਵੇਖਦੇ ਹਾਂ ਇੱਕ, ਬਸ ਆ ਇੱਦਾਂ ਜਿਵੇਂ ਟੁੱਟਣ ਲੱਗ ਗਿਆ, ਅਤੇ ਇਹਦਾ ਮਤਲਬ ਇਹ ਭੁੱਜ ਗਏ। ਅਤੇ ਬਸ ਆਪਾਂ ਇਹਨੂੰ ਮਾੜਾ ਸੇਕ ਲਵਾ ਕੇ ਅਤੇ ਹੁਣ ਆਪਾਂ ਇਹਨੂੰ ਕੱਢ ਲੈਂਦੇ ਹਾਂ। ਆਹ ਦੇਖੋ, ਵਧੀਆ ਭੁੱਜ ਗਏ, ਐਂ ਟੁੱਟਣ ਲੱਗ ਗਿਆ। ਅਤੇ ਹੁਣ ਆਪਾਂ ਪਾਉਂਦੇ ਹਾਂ ਬਦਾਮ। ਪਾਤੇ ਜੀ ਆਪਾਂ ਬਦਾਮ ਇਹਦੇ ਵਿੱਚ, ਤੇ ਬਦਾਮ ਤੇ ਅਖਰੋਟ ਇਕੱਠੇ ਪਾ ਲੂੰਗੀ। ਹੁਣ ਆਪਾਂ ਇਹਨਾਂ ਨੂੰ ਭੁੰਨ ਲਾਂਗੇ। ਹੁਣ ਆਪਾਂ ਪਾਤੇ ਜੀ ਇਹਦੇ ਵਿੱਚ ਖਸਖਸ। ਖਸਖਸ ਜਦੋਂ ਥੋੜ੍ਹੀ ਜਿਹੀ ਭੁੱਜ ਗਈ, ਮੈਂ ਵਿੱਚ ਹੀ ਮਗਜ ਪਾਤੇ। ਮੈਂ ਕਿਹਾ ਇਹਨਾਂ ਨੂੰ ਇਕੱਠਿਆਂ ਨੂੰ ਆਪਾਂ ਸੇਕ ਲਵਾ ਲੈਂਦੇ, ਭੁੰਨ ਲੈਂਦੇ ਮਗਜ। ਹੁਣ ਥੋੜ੍ਹਾ ਜਿਹਾ ਸੇਕ ਹੀ ਲਵਾਉਣਾ ਵਾ। ਹੁਣ ਆਪਣਾ ਸਾਰਾ ਕੁਝ ਭੁੱਜ ਗਿਆ ਜੀ, ਅਤੇ ਹੁਣ ਆਪਾਂ ਇਹ ਮਿਕਸੀ 'ਚ ਪਾ ਕੇ ਸਾਰਾ ਪੀਸ ਲੈਂਦੇ ਹਾਂ।
ਹੁਣ ਆਪਾਂ ਸਾਰਾ ਕੁਝ ਪੀਸ ਲਿਆ ਜੀ। ਹੁਣ ਧਰਦੇ ਆਪਾਂ ਕੜਾਹੀ। ਹੁਣ ਆਪਾਂ ਜੀ ਪਾ ਲਿਆ ਕੜਾਹੀ ਦੇ ਵਿੱਚ ਘਿਓ ਤੇ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਬੇਸਣ। ਹੁਣ ਆਪਾਂ ਕਰਦੇ ਹਾਂ ਜੀ ਮਿਕਸ ਚੰਗੀ ਤਰ੍ਹਾਂ ਤੇ ਸਿਮ ਤੇ ਆਪਾਂ ਭੁੰਨਾਂਗੇ। ਮੇਰਾ ਅੱਧਾ ਕਿੱਲੋ ਬੇਸਣ ਸੀਗਾ ਤੇ ਅੱਧਾ ਕੁ ਕਿੱਲੋ ਤੋਂ ਥੋੜ੍ਹਾ ਜਿਹਾ ਉੱਪਰ ਹੀ ਮੈਂ ਘਿਓ ਪਾਇਆ, ਹੋਰ ਪਾਉਂਗੀ ਬਾਅਦ 'ਚ, ਤੇ ਕਿਉਂਕਿ ਜਿਹੜੀਆਂ ਚੀਜ਼ਾਂ ਸਾਰੀਆਂ ਫਿਰ ਖੁਸ਼ਕ ਹੋ ਜਾਂਦੀਆਂ, ਘਿਓ ਠੀਕ ਆ। ਆਪਣਾ ਬੇਸਣ ਜੀ ਹੁਣ ਭੁੰਨੀ ਜਾਂਦੇ ਆਪਾਂ, ਸਿਮ 'ਤੇ ਹੀ ਆ, ਗੈਸ ਜ਼ਿਆਦਾ ਨਹੀਂ ਕੀਤਾ ਗਾ। ਅਤੇ ਵਿੱਚ ਹੀ ਹੁਣ ਆਪਾਂ ਸਾਰੇ ਜਿਹੜਾ ਆਪਣਾ ਡਰਾਈ ਫਰੂਟ ਸੀਗੇ ਅਤੇ ਉਹ ਆਪਾਂ ਵਿੱਚ ਹੀ ਪਾ ਤੇ। ਬੇਸਣ ਭੁੱਜ ਗਿਆ ਸੀ ਆਪਣਾ। ਵਿੱਚ ਆਪਾਂ ਸ਼ੱਕਰ ਪਾਤੀ ਸੀ। ਹੁਣ ਆਪਣੀ ਪੰਜੀਰੀ ਬਣ ਗਈ ਹੈ ਜੀ, ਆਪਾਂ ਇਹਨੂੰ ਕੱਢ ਲਿਆ।